Welcome, Mahinder Bhagat ਦਾ welcome ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਦੱਸ ਰਹੇ ਹਾਂ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਤਸਵੀਰਾਂ, ਹਾਂ, ਤਸਵੀਰਾਂ ਦੇਖੋ। ਇਸ ਬਾਰੇ ਅਸੀਂ ਮੀਡੀਆ ਦੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਉਹਨਾਂ ਦੇ ਨਾਲ, ਮਹਿੰਦਰ ਭਗਤ ਦੇ ਨਾਲ।
ਕੋਈ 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 ਗੱਲ।
ਕੀ ਕਹਿਣਾ ਚਾਹੁੰਦੇ ਹੋ, ਵੱਡੀ ਮਾਤਰਾ ਦੇ ਵਿੱਚ ਵੈਸਟ ਹਲਕੇ ਤੋਂ ਲੀਡ ਮਿਲੀ ਹੈਗੀ ਹੈ?
ਇਹ ਜੋ ਅੱਜ ਰਿਜ਼ਲਟ ਆਇਆ ਹੈਗਾ, ਇਹ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਮਿਹਨਤ, ਉਹਨਾਂ ਦਾ ਪਰਿਵਾਰ ਦੀ ਮਿਹਨਤ ਔਰ ਸਾਰੇ ਹੀ ਵਲੰਟੀਅਰ ਸਾਹਿਬਾਨ, ਕਾਰਜਕਰਤਾ ਨੇ, ਐਮਐਲਏਜ਼ ਨੇ, ਮਿਨਿਸਟਰ ਨੇ, ਸਾਰੇ ਚੇਅਰਮੈਨ ਸਾਹਿਬਾਨ ਨੇ, ਸਾਰਿਆਂ ਨੇ ਦਿਨ ਰਾਤ ਮਿਹਨਤ ਕੀਤੀ ਹੈ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਨ੍ਹਾਂ ਨੇ ਪਾਰਟੀ ਵਾਸਤੇ ਦਿਨ ਰਾਤ ਮਿਹਨਤ ਕੀਤੀ ਹੈ। ਇਹ ਜੋ ਰਿਜ਼ਲਟ ਆਇਆ ਹੈ, ਕੇਵਲ ਤਾਂ ਕੇਵਲ ਮਾਨ ਸਾਹਿਬ ਦੇ ਅੱਛੇ ਕੀਤੇ ਹੋਏ ਕੰਮ ਔਰ ਜਨਤਾ ਨੇ ਉਹਨੂੰ ਐਕਸੈਪਟ ਕੀਤਾ ਹੈ ਔਰ ਨਾਲ ਸਾਰੇ ਵਲੰਟੀਅਰ ਨੇ ਜੋ ਹੈ ਮਿਹਨਤ ਕਰਕੇ ਇਹ ਅੱਜ ਦਾ ਰਿਜ਼ਲਟ ਆਇਆ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਵੱਡੀ ਮਾਤਰਾ ਦੇ ਵਿੱਚ ਕਿਹੜੀ ਲੀਡ ਮਿਲੀ ਹੈ?
37,000 ਤੋਂ ਵੱਧ ਦੀ ਲੀਡ, ਬਾਕੀ ਉਮੀਦਵਾਰ ਸਾਰੇ ਜੋੜ ਕੇ ਵੀ ਤੁਹਾਡੇ ਬਰਾਬਰ ਨਹੀਂ ਪਹੁੰਚ ਰਹੇ ਆ।
37,000 ਤੋਂ ਆਪਸ ਲੀਡ ਕਿਹੜੀ ਵੈਸਟ ਹਲਕੇ ਦੇ ਵਿੱਚੋਂ ਮਿਲੀ ਹੈ?
ਇਹ ਸਾਰਾ ਮਿਹਰਬਾਨੀ ਮਾਨ ਸਾਹਿਬ ਦੀ ਹੈ। ਇਹ ਉਹਨਾਂ ਦਾ ਕਰਿਸ਼ਮਾ ਹੈਗਾ। ਲੋਕੀ ਉਹਨਾਂ ਨੂੰ ਪਿਆਰ ਕਰਦੇ ਨੇ, ਜਨਤਾ ਉਹਨਾਂ ਨੂੰ ਪਿਆਰ ਕਰਦੀ ਹੈ, ਸਤਿਕਾਰ ਕਰਦੀ ਹੈ। ਇਹ ਜੋ ਵੋਟ ਪਈ ਹੈਗੀ ਹੈ, ਪੰਜਾਬ ਸਰਕਾਰ ਦੇ ਮਾਨ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ ਪਈ ਹੈ।
7 ਸਾਲ ਬਾਅਦ ਭਗਤ ਪਰਿਵਾਰ ਦੀ ਇੱਕ ਵਾਰ ਫੇਰ ਤੋਂ ਵਾਪਸੀ ਹੋਣ ਜਾ ਰਹੀ ਹੈ ਕੁਰਸੀ ਦੇ ਵਿੱਚ।
ਨਹੀਂ, ਇਹ ਪਰਿਵਾਰ ਨਹੀਂ, ਜੋ ਹੈਗਾ ਅਸੀਂ ਕਾਰਜਕਰਤਾ ਹੈਗੇ ਆ, ਸੇਵਕ ਹੈਗੇ ਆ, ਅਸੀਂ ਸੇਵਾਦਾਰ ਹੈਗੇ ਆ। ਇਸ ਕਰਕੇ ਭਗਤ ਪਰਿਵਾਰ ਦੀ ਗੱਲ ਨਹੀਂ ਹੈਗੀ, ਸਹੀ ਸੇਵਾਦਾਰ ਐਜ਼
ਕਿਹੜੇ ਕਿਹੜੇ ਕੰਮਾਂ ਦੇ
ਕਿਹੜੇ ਕਿਹੜੇ
ਕੰਮ ਕਰ ਰਹੇ ਹਾਂ।
ਉੱਪਰ ਫੋਕਸ ਹੈ ਜਿਹੜਾ ਉਹ ਰੱਖਿਆ ਜਾਏਗਾ?
ਕੰਮਾਂ ਦੇ ਤੁਹਾਡੇ ਮੇਨ ਮੁੱਦੇ ਰਹਿਣਗੇ, ਕਿਹੜੇ ਸਭ ਤੋਂ ਪਹਿਲ ਦੇ ਆਧਾਰ
ਮੈਂ ਪਹਿਲੇ ਵੀ ਕਿਹਾ ਹੈਗਾ ਕਿ ਜੋ ਜਨਤਾ ਦੀਆਂ ਮੁੱਢਲੀਆਂ ਲੋੜਾਂ ਹੈਗੀਆਂ ਔਰ ਨਸ਼ੇ ਦਾ ਜੋ ਬਹੁਤ ਜ਼ਿਆਦਾ ਵੈਸਟ ਵਿੱਚ ਬਿਮਾਰੀ ਹੈ, ਉਹਨੂੰ ਹੱਲ ਕੀਤਾ ਜਾਵੇਗਾ। ਠੀਕ ਹੈ।
ਜਿਹੜੇ ਲੋਕ ਕਰ ਰਹੇ ਸੀਗੇ ਉਹਨਾਂ ਦੇ ਕੀ ਕੀਤਾ ਜਾਏਗਾ?
ਕੀ ਐਕਸ਼ਨ ਕੀਤਾ ਜਾਏਗਾ?
ਕਿਆ
ਕਿਹੜੇ ਲੋਕ ਕਰਦੇ ਪਏ ਸੀ ਉਹਨਾਂ ਤੇ ਕੀ ਐਕਸ਼ਨ ਤੁਹਾਡੇ ਵੱਲੋਂ?
ਜਿਹੜੇ ਲੋਕ ਨਸ਼ੇ ਫੈਲਾ ਰਹੇ ਸੀ ਉਹਨਾਂ ਬਾਰੇ ਕੀ ਕਰੋਗੇ?
ਉਹਨਾਂ ਦਾ ਸਰਕਾਰ ਪੂਰਾ ਇੰਤਜ਼ਾਮ ਕਰੇਗੀ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਮਹਿੰਦਰ ਭਗਤ ਦੇ ਨਾਲ, ਜੋ ਉਹਨਾਂ ਨੇ ਦੱਸਿਆ ਇਹ ਵੱਡੀ ਮਾਤਰਾ ਦੇ ਵਿੱਚ ਕਿਹੜੀ ਜੀਤ 37,000 ਦੇ ਕਰੀਬ ਕਿਹੜੀ ਜਿੱਤ ਲਿੱਤੀ ਹੈਗੀ ਹੈ, ਜਿਹਦੇ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਜੋ ਹੈ ਮਹਿੰਦਰ ਭਗਤ ਦਾ ਕਿਹੜਾ welcome ਕੀਤਾ ਜਾ ਰਿਹਾ ਲੱਡੂਆਂ ਨਾਲ, ਉਹਨਾਂ ਦੇ ਵਰਕਰਾਂ ਵੱਲੋਂ ਲੱਡੂ ਖਵਾਏ ਜਾ ਰਹੇ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਮਹਿੰਦਰ ਭਗਤ ਦਾ ਸਵਾਗਤਮ ਕੀਤਾ ਜਾ ਰਿਹਾ ਲੱਡੂਆਂ ਦੇ ਨਾਲ ਉਹਨਾਂ ਨੂੰ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਆਮ ਆਦਮੀ ਪਾਰਟੀ ਦੇ ਵਲੰਟੀਅਰ ਵੱਲੋਂ ਕਿਹੜਾ ਉਹਨਾਂ ਦਾ welcome ਵੱਡੀ ਪੱਧਰ ਤੇ ਸਵਾਗਤਮ ਕੀਤਾ ਜਾ ਰਿਹਾ। ਤੁਹਾਡਾ ਵੀ ਕਿਆ
ਨਹੀਂ ਪਹਿਲਾਂ
ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਜਲੰਧਰ ਵੈਸਟ ਦੇ ਵਿੱਚੋਂ ਦੀ ਵੱਡੀ ਲੀਡ ਆਮ ਆਦਮੀ ਪਾਰਟੀ ਨੂੰ ਕਿਹੜੀ ਮਿਲਿਆ, 37,000 ਦੇ ਕਰੀਬ ਕਿਹੜੀ ਲੀਡ ਮਿਲਦੀ ਹੈ ਮਹਿੰਦਰ ਭਗਤ ਨੂੰ, ਇਹ ਜਿਸ ਦੀ ਵਿੱਚ ਦੁਬਾਰਾ ਤੋਂ ਵਾਪਸੀ ਭਗਤ ਪਰਿਵਾਰ ਦੀ ਕਿਹੜੀ ਆ ਉਸ ਹੁਣ ਐਮਐਲਏ ਦੀ ਕੁਰਸੀ ਤੇ ਹੋਈ ਆ। ਉਹਨਾਂ ਦਾ ਕਹਿਣਾ ਇਸ ਬਾਰੇ ਕਿਹੜੇ ਕੰਮ ਹੈ ਉਹ ਸਰਕਾਰ ਹੁਣ ਕਰੇਗੀ ਉਹਨਾਂ ਦੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਇਸ ਬਾਰੇ ਅਸੀਂ ਜਾਣਦੇ ਹਾਂ, ਗੱਲਬਾਤ ਕਰ ਤੁਸੀਂ ਤਸਵੀਰਾਂ। ਹੁਣ ਇਸ ਤੋਂ ਬਾਅਦ ਹੁਣ ਮਹਿੰਦਰ ਭਗਤ ਮੰਦਿਰ ਦੇ ਵਿੱਚ ਮੱਥਾ ਟੇਕਣਗੇ, ਉਸ ਤੋਂ ਬਾਅਦ ਉਹਨਾਂ ਦਾ ਕਿਹੜੇ ਆ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਅਸੀਂ ਗੱਲਬਾਤ ਕੀਤੀ ਗਈ ਮਹਿੰਦਰ ਭਗਤ ਦੇ ਨਾਲ, ਉਹਨਾਂ ਦਾ ਕਹਿਣਾ ਹੈ ਇਹ ਮੇਰੀ ਜਿੱਤ ਨਹੀਂ ਹੈ, ਜੋ ਹੈ ਵੈਸਟ ਹਲਕੇ ਦੀ ਕਿਹੜੀ ਹੈ ਜਿੱਤ ਹੈ। ਕੈਮਰਾਮੈਨ ਮੋਨੂ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ। ਕੈਪਟਨ ਮੰਤਰੀ ਅਮਨ ਅਰੋੜਾ ਜੀ ਪਹੁੰਚੇ ਨੇ, ਸਰਟੀਫਿਕੇਟ ਲੈ ਕੇ ਪਹੁੰਚੇ ਨੇ। ਅਮਨ ਜੀ, ਵੱਡੀ ਮਾਤਰਾ ਦੇ ਵਿੱਚ ਵੈਸਟ ਹਲਕੇ ਦੀ ਕਿਹੜੀ ਹੈ ਜਿੱਤ ਮਿਲੀ ਹੈ?
ਨਹੀਂ, ਇਹ ਸਰਟੀਫਿਕੇਟ ਮੈਂ ਨਹੀਂ ਲੈ ਕੇ ਪਹੁੰਚਿਆ ਜੀ, ਇਹ ਤਾਂ ਜਲੰਧਰ ਵੈਸਟ ਦੇ ਲੋਕਾਂ ਨੇ ਹੀ ਮਹਿੰਦਰ ਭਗਤ ਜੀ ਨੂੰ, ਆਮ ਆਦਮੀ ਪਾਰਟੀ ਨੂੰ, ਸ਼੍ਰੀ ਕੇਜਰੀਵਾਲ ਜੀ ਦੀਆਂ ਪਾਲਿਸੀਜ਼ ਨੂੰ ਔਰ ਮਾਨ ਸਾਹਿਬ ਦੀ ਸਰਕਾਰ ਦੇ ਕੰਮਾਂ ਨੂੰ ਔਰ ਮਹਿੰਦਰ ਭਗਤ ਜੀ ਦੀ ਸ਼ਰਾਫਤ ਨੂੰ ਇਹ ਸਰਟੀਫਿਕੇਟ ਜਲੰਧਰ ਦੇ ਲੋਕਾਂ ਨੇ ਦਿੱਤਾ। ਅਸੀਂ ਤਾਂ ਸਿਰਫ ਲੋਕਾਂ ਦਾ ਧੰਨਵਾਦ ਕਰਨ ਦੇ ਲਈ ਪਹੁੰਚੇ ਹਾਂ, ਖੁਸ਼ੀ ਦਾ ਇਜ਼ਹਾਰ ਕਰਨ ਦੇ ਲਈ ਪਹੁੰਚੇ ਹਾਂ।
ਵੱਡੀ ਮਾਤਰਾ ਦੇ ਵਿੱਚ ਕਿਹੜੀ ਹੈ ਜਿੱਤ ਮਿਲਦੀ ਹੈ ਵੈਸਟ ਹਲਕੇ ਦੇ ਵਿੱਚੋਂ ਦੀ, ਕਿਹੜੀ ਹੈ 37,000 ਦੇ ਕਰੀਬ ਕਿਹੜੀ ਲੀਡ ਮਿਲੀ ਹੈ?
ਬਿਲਕੁਲ ਜੀ, ਮੈਂ ਸਮਝਦਾ ਕਿ ਇੱਕ ਤਰਫਾ ਜਿੱਤ ਹੈ ਜਿਹੜੀ ਜਲੰਧਰ ਵੈਸਟ ਦੇ ਲੋਕਾਂ ਨੇ ਬਖਸ਼ੀ ਹੈ ਮਹਿੰਦਰ ਭਗਤ ਜੀ ਨਾਲ ਆਮ ਆਦਮੀ ਪਾਰਟੀ ਨੂੰ। ਇੱਕ ਬਹੁਤ ਵੱਡਾ ਕਲੀਅਰ ਕੱਟ ਮੈਸੇਜ ਗਿਆ ਦਿੱਤਾ ਜਲੰਧਰ ਵੈਸਟ ਦੇ ਲੋਕਾਂ ਨੇ ਕਿ ਅੱਜ ਵੀ ਆਮ ਆਦਮੀ ਪਾਰਟੀ ਦੇ ਨਾਲ, ਕੇਜਰੀਵਾਲ ਸਾਹਿਬ ਦੀ ਔਰ ਮਾਨ ਸਾਹਿਬ ਦੀਆਂ ਪਾਲਿਸੀਜ਼ ਦੇ ਨਾਲ ਜਲੰਧਰ ਦੇ ਲੋਕ ਨੇ ਜਿਹੜੇ ਉਹ ਖੜੇ ਨੇ।
ਕਿ ਮੇਨ ਤੁਸੀਂ ਵੀ ਲੋਕਾਂ ਦੇ ਵਿੱਚ ਰਹੇ ਹੋ, ਤੁਸੀਂ ਵੀ ਇੱਕ ਮਹੀਨਾ ਇੱਥੇ ਲੋਕਾਂ ਦੇ ਨਾਲ ਗੱਲਬਾਤ ਕੀਤੀ, ਕਿਹੜੇ ਮੁੱਦੇ ਆ ਕਿਹੜੇ ਹੁਣ ਸਰਕਾਰ ਵੱਲੋਂ ਤੁਹਾਡੇ ਵੱਲੋਂ ਕਿਹੜੇ ਕੰਮ ਪਹਿਲ ਦੇ ਆਧਾਰ
ਮੁੱਦੇ ਲੋਕਾਂ ਦੇ ਨੇ ਤੇ ਹੱਲ ਵੀ ਲੋਕਾਂ ਦੇ ਵਿੱਚ ਰਹਿ ਕੇ ਕੀਤੇ ਜਾਣਗੇ। ਜਿੰਨੇ ਮਸਲੇ ਡਿਸਕਸ ਹੋਏ ਨੇ ਇਸ ਇੱਕ ਮਹੀਨੇ ਦੌਰਾਨ, ਸਰਕਾਰ ਦੇ ਧਿਆਨ ਦੇ ਵਿੱਚ ਆਏ ਨੇ। ਕੱਲਾ ਕੱਲਾ ਮਸਲਾ ਜਿਹੜਾ ਉਹ ਚਾਹੇ ਸੀਵਰੇਜ ਦਾ ਹੈ, ਵਾਟਰ ਸਪਲਾਈ ਦਾ ਹੈ, ਲਾਈਟਾਂ ਦਾ ਹੈ, ਬੇਸਿਕ ਫੈਸਿਲਿਟੀਜ਼ ਦਾ ਹੈ, ਅਮੈਨਿਟੀਜ਼ ਦਾ, ਜੋ ਹੈ ਉਹ ਕੱਲਾ ਕੱਲਾ ਕੰਮ ਹੈ ਜਿਹੜਾ ਉਹ ਸਰਕਾਰ ਵੱਲੋਂ ਪਹਿਲ ਦੇ ਆਧਾਰ ਦੇ ਉੱਪਰ ਉਹ ਪੂਰਾ ਕੀਤਾ ਜਾਏਗਾ।
ਅਰੋੜਾ ਜੀ, ਮਾਨ ਸਾਹਿਬ ਨੇ ਇੱਕ ਪ੍ਰੋਮਿਸ ਕੀਤਾ ਸੀ ਜਲੰਧਰ ਵੈਸਟ ਦੇ ਲੋਕਾਂ ਨਾਲ ਕਿ ਤੁਸੀਂ
ਕਿਹੜੀ ਉਹਦਾ ਵੱਡੇ ਲੈਵਲ ਦਾ ਅਹੁਦਾ ਦਿੱਤਾ ਜਾਏਗਾ?
ਦੇਖੋ, ਜੋ ਵੀ ਮੈਂ ਤਾਂ ਦੇਖੋ ਤੁਸੀਂ ਗਲਤ ਬੰਦੇ ਨੂੰ ਸਵਾਲ ਕਰ ਰਹੇ ਹੋ, ਮੈਂ ਤਾਂ ਪਾਰਟੀ ਦਾ ਬਹੁਤ ਛੋਟਾ ਜਿਹਾ ਵਰਕਰ ਹਾਂ, ਪਰ ਜੋ ਜੋ ਵੀ ਗੱਲ ਸਾਡੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਕਹਿੰਦੀ ਹੈ, ਚਾਹੇ ਕੇਜਰੀਵਾਲ ਸਾਹਿਬ ਕਹਿੰਦੇ ਨੇ, ਮਾਨ ਸਾਹਿਬ ਕਹਿੰਦੇ ਨੇ, ਉਹਦੇ ਉੱਪਰ ਖਰਾ ਜਿਹੜਾ ਹਮੇਸ਼ਾ ਹੁਣ ਤੱਕ ਦਾ ਟਰੈਕ ਰਿਕਾਰਡ ਹੈ ਕਿ ਪਾਰਟੀ ਔਰ ਲੀਡਰਸ਼ਿਪ ਸਾਡੀ ਉਤਰਦੀ ਰਹੀ ਹੈ। ਬਾਕੀ ਦੇ
ਵਿਰੋਧੀ ਧਿਰਾਂ ਵੱਲੋਂ ਲਗਾਤਾਰ ਜੋ ਆਮ ਆਦਮੀ ਪਾਰਟੀ ਦੇ ਉੱਤੇ ਐਕਸ਼ਨ ਕੀਤੇ ਜਾਂਦੇ ਸੀ ਤੇ ਅੱਜ ਵੈਸਟ ਹਲਕੇ ਦੇ ਲੋਕਾਂ ਨੇ ਜਵਾਬ ਦੇ ਦਿੱਤਾ ਗਿਆ।
ਬਿਲਕੁਲ ਦੇ ਦਿੱਤਾ ਜੀ। ਇਸੇ ਗੱਲ ਦਾ ਧੰਨਵਾਦ ਕਰਨ ਦੇ ਲਈ ਅੱਜ ਪਹੁੰਚੇ ਹਾਂ ਕਿ ਜਲੰਧਰ ਵੈਸਟ ਦੇ ਲੋਕਾਂ ਨੇ ਬਹੁਤ ਸਿਆਣਾ ਸੁਲਝਿਆ ਹੋਇਆ ਡਿਸੀਜਨ ਹੈ ਜਿਹੜਾ ਉਹ ਲਿਆ ਹੈ ਔਰ ਇਹਦੇ ਨਾਲ ਜਲੰਧਰ ਵੈਸਟ ਔਰ ਪੂਰਾ ਜਲੰਧਰ ਨਵੀਆਂ ਲੀਹਾਂ ਦੇ ਉੱਪਰ, ਡਿਵੈਲਪਮੈਂਟ ਦੀਆਂ ਲੀਹਾਂ ਦੇ ਉੱਪਰ ਚੱਲੇਗਾ।
ਦੇਖਿਆ ਜੋ ਕੈਬਨਿਟ ਮੰਤਰੀ ਅਮਨ ਅਰੋੜੇ ਦੇ ਨਾਲ ਗੱਲਬਾਤ ਕੀਤੀ ਗਈ ਆ, ਉਹ ਜਲੰਧਰ ਦੇ ਵਿੱਚ ਪਹੁੰਚੇ ਨੇ ਤੇ ਉਹਨਾਂ ਦਾ ਕਹਿਣਾ ਅਸੀਂ ਲੋਕਾਂ ਦੇ ਵਿੱਚ ਵਿਚਰੇ ਨੇ, ਕਿਹੜੇ ਮੇਨ ਕੰਮ ਆ ਇਸ ਦੇ ਬਾਰੇ ਪੰਜਾਬ ਦੇ ਸੀਐਮ ਸਾਹਿਬ ਨੂੰ ਵੀ ਇਸ ਬਾਰੇ ਪਤਾ ਹੈਗਾ, ਉਹ ਜਲਦੀ ਕਿਹੜੇ ਕੰਮ ਆ ਉਹਨਾਂ ਦੇ ਕੀਤੇ ਜਾਣਗੇ। ਕੈਮਰਾਮੈਨ ਮੋਨੂ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।